ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਹੈਗੀ ਆ ਆਪਣੀ ਮੱਘਰ ਮਹੀਨੇ ਦੀ ਸੰਗਰਾਂਦ ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਚੱਲੇ ਆ ਤੇ ਆਓ ਚੱਲੀਏ। ਹੋਰ ਸਾਰੇ YouTube ਵਾਲੇ ਵੀਰ ਸਾਰੇ ਠੀਕ ਹੋਣਗੇ। Malwa blog P B ਉੱਨੀ ਆਪਣਾ ਚੈਨਲ ਆ YouTube ਤੇ, ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਜ਼ਰੂਰ ਕਰੇ। ਚੱਲਦੇ ਹਾਂ ਜੀ ਹੁਣ ਗੁਰਦੁਆਰਾ ਸਾਹਿਬ। ਇਧਰੋਂ ਸਾਹਮਣੇ ਦਿਸ ਰਿਹਾ ਗੁਰਦੁਆਰਾ ਸਾਹਿਬ ਦਾ ਗੁੰਬਦ, ਆਪਣੇ ਨਾਲ ਹੀ ਹੈ ਘਰ ਦੇ, ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ। ਆਪਣੇ ਗੁਰਦੁਆਰਾ ਸਾਹਿਬ ਸੰਗਰਾਂਦ ਦੇ ਬਾਰਾਂ ਮਾਹਾਂ ਤੇ ਪਾਠ ਚੱਲ ਰਹੇ ਨੇ। ਆਨੰਦ ਸਾਹਿਬ ਦਾ ਪਾਠ ਸ਼ੁਰੂ ਹੋਇਆ ਵਾ। ਆਪਾਂ ਹੁਣ ਚੱਲ ਰਹੇ ਹਾਂ ਗੁਰਦੁਆਰਾ ਸਾਹਿਬ। ਬਣੇ ਰਹੋ ਵੀਡੀਓ ਦੇ ਨਾਲ। ਜਿਹਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਵ ਲਾਈਕ ਸਬਸਕ੍ਰਾਈਬ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਸਾਨੂੰ ਹੌਸਲਾ ਮਿਲ ਸਕੇ ਵੀ ਹਾਂ ਸਾਨੂੰ ਇੰਨੇ ਜਿਹੜਾ ਕੋਈ ਦੇਖ ਰਿਹਾ ਆਪਣੀ ਵੀਡੀਓ ਆਪਣੇ ਆਦੇ ਪਿੰਡ ਦਾ ਜਾਂ ਸ਼ਹਿਰ ਦਾ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਥੇ ਕਿੱਥੇ ਵੀਡੀਓ ਦੇਖ ਰਿਹਾ, ਆਪਣੀ ਵੀਡੀਓ ਦੀ ਪਹੁੰਚ ਕਿੱਥੇ ਕਿੱਥੇ ਤੱਕ ਜਾਵੇ। ਆਪਣਾ ਵੱਡਾ ਰੋਡ ਆ ਗਿਆ ਇਹ ਬਾਜਾਖਾਨਾ। ਆਹ ਵੀ ਤਾਂ ਕਿਵੇਂ ਆ? ਇਹ ਆਪਣਾ ਭਦੌੜ ਨੂੰ ਜਾਂਦਾ ਰੋਡ ਬਾਜਾਖਾਨਾ, ਪੱਖੋਂ ਕੈਂਚੀਆਂ ਕਿਵੇਂ ਆਉਂਦਾ ਇੱਧਰੋਂ। ਆਪਣਾ ਰੋਡ ਤੇ ਪੈਂਦਾ ਗਿੱਲ ਕੋਠੇ। ਇਧਰ ਆਪਣੇ ਬੱਸ ਸਟੈਂਡ ਆ ਗਿੱਲ ਕੋਠਿਆਂ ਦਾ। ਇਧਰ ਆਪਣੀਆਂ ਪਿੰਡ ਦੀਆਂ ਦੁਕਾਨਾਂ ਆ ਗਈਆਂ। ਆ ਟਾਇਰ ਪੈਂਚਰ ਵਾਲੀ ਦੁਕਾਨ ਆ ਗਈ। ਆ ਬੰਦਾ ਤਾਂ ਬੈਠਾ ਹੀ ਆ, ਪੈਂਚਰ ਵਾਲਾ ਬੰਦਾ ਤਾਂ ਬੈਠਾ ਹੀ ਇਹਦੇ 'ਚ। ਇੱਧਰ ਆਪਣੀ ਪਰਚੂਨ ਦੀ ਦੁਕਾਨ ਆ ਗਈ, ਡਾਕਟਰ ਦੀ ਦੁਕਾਨ ਮਸ਼ਹੂਰ ਆ ਗਿੱਲ ਕੋਠਿਆਂ 'ਚ। ਤੇ ਇੱਕ ਆਪਣਾ ਇੱਧਰ ਕੁੱਤਿਆਂ ਵਾਲਾ ਡਾਕਟਰ ਆ ਗਿਆ। ਲਓ ਜੀ, ਗੁਰਦੁਆਰਾ ਸਾਹਿਬ ਆਪਾਂ ਕੋਲੇ ਆ ਚੁੱਕੇ ਆ, ਸਾਹਮਣੇ ਦੇਖ ਰਿਹਾ ਗੁੰਬਦ। ਆ ਜੀ, ਆ ਜੀ।
ਆਪਣੇ ਪਿੰਡ ਦੇ ਗੁਰਦੁਆਰਾ ਦਾ ਨਾਂ ਹੈ ਗੁਰੂ ਕਲਗੀਧਰ ਗੁਰਦੁਆਰਾ ਸਾਹਿਬ, ਪਿੰਡ ਗਿੱਲ ਕੋਠੇ। ਲਓ ਜੀ, ਬਹੁਤ ਇਕੱਠ ਆ ਗੁਰਦੁਆਰਾ ਸਾਹਿਬ। ਚੰਗੇ
ਭੋਗ ਚੱਲ ਰਿਹਾ। ਪਹਿਲਾਂ ਹੁਣ ਪੈਰ ਧੋ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ। ਲਓ ਜੀ, ਕਰੋ ਦਰਸ਼ਨ।
ਜਾਣੇ ਪ੍ਰਾਇ
ਮੈਂ ਤਾਂ ਤੁਮ ਹੀ ਜਾਣੀ।
ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ, ਫਿਰ ਗੁਰੂ ਤੇ ਅਮਰਦਾਸ ਰਾਮਦਾਸ ਸੁਆਮੀ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਕੀ ਰਾਏ। ਸ੍ਰੀ ਹਰਿ ਕ੍ਰਿਸ਼ਨ ਕੀ ਧਿਆਈਐ, ਡਿਠ ਡਿਠੀਆਂ ਸਭ ਦੁਖ ਜਾਏ। ਸਾਹਿਬ ਗੁਰੂ ਤੇਗ ਬਹਾਦਰ ਸਿਮਰਿਐ, ਫਿਰ ਮਨ ਆਵੈ ਧਾਈ, ਸਭ ਥਾਈ ਹੋਏ ਸਹਾਈ। ਬੋਲਣਾ ਜੀ। ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚੱਕੜੀਆਂ ਤੇ ਚੜੇ, ਤਨ ਆਰਿਆਂ ਨਾਲ ਚਰਵਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਮੱਘਰ ਮਹੀਨੇ ਦੀ ਸੰਗਰਾਂਦ ਦੇ ਦਿਹਾੜੇ ਮਨਾਏ ਜਾ ਰਹੇ ਤੇ ਪਾਤਸ਼ਾਹੀ ਮਿਹਰਬਾਨ। ਸੋ ਆਪ ਜੀ ਨਗਰ ਨਿਵਾਸੀ ਪਿੰਡ ਨਗਰ ਜਨਮ ਪੰਜਾਬ ਵੱਲੋਂ ਸੱਚੇ ਪਾਤਸ਼ਾਹੀ ਮਿਹਰਬਾਨ। ਸੰਗਰਾਂਦ ਦੇ ਦਿਹਾੜਿਆਂ ਨੂੰ ਮੁੱਖ ਰੱਖਣਾ ਸੱਚੇ ਪਾਤਸ਼ਾਹੀ ਮਿਹਰਬਾਨ। ਬਾਰਾਂ ਮਾਹ ਦੇ ਪਾਠ ਕਰਵਾਈ ਸੱਚੇ ਪਾਤਸ਼ਾਹੀ, ਪੰਜ ਬਚਨਾਂ ਦੇ ਆਨੰਦ ਸਾਹਿਬ ਦੇ ਪਾਠ ਹੋਏ ਸੱਚੇ ਪਾਤਸ਼ਾਹੀ ਮਿਹਰਬਾਨ। ਬਾਣੀ ਪੜ੍ਹਦਿਆਂ ਸੁਣਦਿਆਂ ਤੋਂ ਕਰੀਆਂ ਅਨੇਕਾਂ ਪ੍ਰਕਾਰ ਦੀਆਂ ਊਣਤਾਈਆਂ ਗਲਤੀਆਂ ਭੁੱਲਾਂ ਰਹਿ ਗਈਆਂ ਹੋਣਗੀਆਂ। ਆਪ ਜੀਆਂ ਦੇ ਆਮਦ ਦੇ ਤੇ ਮਾਫ ਕਰਨਾ, ਪੜ੍ਹੀ ਸੁਣੀ ਬਾਣੀ ਕਬੂਲ ਕੇ ਸੱਚਖੰਡ ਵਿਖੇ ਪ੍ਰਵਾਨ ਕਰਨੀ, ਬੜੀ ਥੋੜੀ ਬਾਣੀ ਦਾ ਸ਼ਬਦ ਆਏ ਹੋਏ ਸਾਧ ਸੰਗਤ ਦੇ ਹਿਰਦਿਆਂ ਤੇ ਵਸਾਉਣਾ ਜੀ। ਆਈ ਸਾਧ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ, ਚੜੀ ਹੋਈ ਸਰਬੱਤ ਭੇਟਾ ਸੰਗਤਾਂ ਦੀ ਪ੍ਰਵਾਨ ਕਰਨੀ ਸੱਚੇ ਪਾਤਸ਼ਾਹ ਜੀ ਮਿਹਰਬਾਨ। ਸੋ ਇਸ ਵੇਲੇ ਸੱਚੇ ਪਾਤਸ਼ਾਹ ਸੰਗਤਾਂ ਵੱਲੋਂ ਸੱਚੇ ਪਾਤਸ਼ਾਹ ਮਿਹਰਬਾਨ ਮੱਘਰ ਮਹੀਨੇ ਦੀ ਸੰਗਰਾਂਦ ਨੂੰ ਮੁੱਖ ਰੱਖਦਿਆਂ ਆਪ ਜੀ ਨੂੰ ਸੁੰਦਰ ਪੈ ਚੱਲ ਕੇ ਭੇਟਾ ਕੀਤੇ ਗਏ ਹਨ।
ਆਪ ਅੰਗੀਕਾਰ ਕਰੋ ਗੁਰ ਸੱਚੇ ਪਾਤਸ਼ਾਹੀ ਸੰਗਤਾਂ ਦੇ ਲੋਕ ਸ਼ੋਕ ਵਿੱਚ ਪੜਦੇ ਕਰੋ ਗੁਰ ਸੱਚੇ ਪਾਤਸ਼ਾਹੀ ਮਿਹਰਬਾਨ। ਸੋ ਦੂਸਰੇ ਵਾਸਤੇ ਗੁਰ ਸੱਚੇ ਪਾਤਸ਼ਾਹੀ ਮਿਹਰਬਾਨ। ਇਤਿਹਾਸ ਪ੍ਰਾਪਤ ਕਰਦੇ ਦੁਆਲੇ ਜਾ ਕੇ ਅੱਜ ਭੇਟਾ ਕੀਤੇ ਗਿਆ ਜੀ। ਦਰ ਪ੍ਰਵਾਨ ਕਰੋ ਸੱਚੇ ਪਾਤਸ਼ਾਹੀ। ਅਨੇਕ ਪ੍ਰਕਾਰ ਭੋਜਨ ਬਹੁ ਭੋਜਨ ਮਹਿ ਟਾਏ, ਕਰੀ ਪਾਕ ਦਾ ਸੋਚ ਪਵਿੱਤਰਾ ਲਾਭ ਭੋਗ ਰਾਏ। ਆਪ ਹੀ ਰਖਾ ਕਰੋ ਸੱਚੇ ਪਾਤਸ਼ਾਹੀ। ਸਾਥ ਦੇ ਰਤਨ ਲੈ ਹੋਵੇ ਜੋ ਵੀ ਸਕੇ ਆਖੇ ਨਾਮ ਸਤਨਾਮ ਵਾਹਿਗੁਰੂ। ਸਤਨਾਮ ਸੱਚੇ ਪਾਤਸ਼ਾਹੀ ਕਿਰਪਾ ਕਰਨੀ। ਸੋ ਸੰਗਤਾਂ ਦਾ ਮੱਘਰ ਮਹੀਨੇ ਦਾ ਮੱਘਰ ਮਹੀਨਾ ਸੱਚੇ ਪਾਤਸ਼ਾਹ ਮਿਹਰਬਾਨ ਸੁੱਖਾਂ ਭਰਿਆ ਬਤੀਤ ਕਰਵਾਉਣਾ, ਨਗਰ ਖੇੜੇ ਨੂੰ ਚੜ੍ਹਦੀ ਕਲਾ ਬਖਸ਼ ਕਰਨੀ, ਨਗਰ ਖੇੜੇ ਨੂੰ ਵਿਕਾਸ ਬਖਸ਼ ਕਰੋ ਸੱਚੇ ਪਾਤਸ਼ਾਹੀ। ਦੇਸਾਂ ਵਿਦੇਸਾਂ ਵਿੱਚ ਰਹਿੰਦੇ ਹੋਏ ਨੌਜਵਾਨਾਂ ਨੂੰ ਤਰੱਕੀਆਂ ਬਖਸ਼ਿਸ਼ ਕਰਨੀਆਂ ਕਰੋ ਸੱਚੇ ਪਾਤਸ਼ਾਹੀ ਮਿਹਰਬਾਨ। ਸੋ ਅੱਜ ਆਪ ਕਿਰਪਾ ਕਰੋ, ਲਾਹੀ ਲਗਾਈ ਹੁਕਮਾਂ ਵਿੱਚ ਆ ਕੇ ਸੰਗਤਾਂ ਨੂੰ ਨਜ਼ਰੀ ਨਜ਼ਰ ਨਿਹਾਲ ਕਰੋ। ਜੀ ਜੰਤ ਸਭ ਸ਼ਰਨ ਤੁਮਾਰੀ, ਸਰਬ ਚਿੰਤ ਤੁਧ ਪਾਸੇ। ਜੋ ਤੁਧ ਭਾਵਾ ਸੋਈ ਚੰਗਾ, ਇਕ ਨਾਨਕ ਕੀ ਅਰਦਾਸੇ। ਨਾਨਕ ਨਾਮ ਚੜ੍ਹਦੀ ਹੋਵੇ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਆਗਿਆ ਭਈ ਅਕਾਲ ਕੀ
ਆਇਓ ਪੰਥ
ਆਪ ਸਿੱਖਨ ਕੋ ਹੁਕਮ ਹੈ,
ਗੁਰੂ ਮਾਨਿਓ ਗ੍ਰੰਥ,
ਗੁਰੂ ਗ੍ਰੰਥ ਜੀ ਮਾਨਿਓ,
ਪ੍ਰਗਟ ਗੁਰਾਂ ਕੀ ਦੇ
ਗੁਰੂ ਪ੍ਰਭ ਕੋ ਮਿਲ ਹੋਤੈ,
ਪੋਚ ਸਭ ਮੈਲੇ,
ਰਾਜ ਕਰੇਗਾ ਖਾਲਸਾ,
ਰਾਗੀ ਰਹੇ ਨ ਕੋਏ,
ਵਾਰ ਹੋਏ ਤਾਂ ਮਿਲੇਗੇ।
ਉਚੇ ਸਰਨ ਜੋ ਹੋਏ,
ਵਾਹਿਗੁਰੂ ਨਾਮ ਜਹਾਜ਼ ਹੈ,
ਚੜੇ ਸੋ ਤਰੇ ਪਾਰ,
ਗੁਰੂ ਸਰਦਾਰ ਕਰ ਸੇਵਦੇ,
ਗੁਰੂ ਪਾਰ ਉਤਾਰਨ ਹਾਰ,
ਗੁਰੂ ਸਰਦਾਰ ਕਰ ਸੇਵਦੇ।
ਗੁਰੂ ਪਾਰ ਉਤਾਰਨ ਹਾਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ।
ਸ੍ਰੀ ਵਾਹਿਗੁਰੂ ਸਾਹਿਬ ਜੀਓ। ਮੱਘਰ ਪ੍ਰਭੂ ਆਰਾਧਨਾ ਬਹੁਰ ਨ ਜਨਮੜੀ ਆਓ। ਬਾਹਰ ਜਾਓ ਲਖ ਬੇਰੀਆਂ ਹਰ ਸੱਜਣ ਅਗਮ ਅਮਾਓ। ਹਉ ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤੋ ਸਰਣਾਏ ਜੀਉ।
ਮੈਂ ਆਸਾ ਰਖੇ ਚਿਤ ਮੈਂ, ਮੇਰੇ ਕਬਹੁ ਦੁਖ ਗਵਾਹੇ ਜੀਉ। ਗਿਆਨ ਧਿਆਨ ਕਿਸ ਕਰਮ ਨ ਜਾਣਾ, ਸਾਰ ਨ ਜਾਣਾ ਤੇਰੇ। ਗਿਆਨ ਧਿਆਨ ਕੋਈ ਕਰਮ ਨ ਜਾਣਾ, ਸਾਰ ਨ ਜਾਣਾ ਤੇਰੇ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੇ ਮੇਰੇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਪੰਜਵਾਂ। ਜਿਤ ਪਾਰ ਬ੍ਰਹਮ ਚਿਤ ਆਇਆ, ਸੋ ਕਰ ਦਈਐ ਵਸਾਇਆ। ਸੁਖ ਸਾਗਰ ਗੁਰ ਪਾਇਆ, ਤਾਂ ਸਹਸਾ ਸਗਲ ਮਟਾਇਆ। ਜਿਤ ਪਾਰ ਬ੍ਰਹਮ ਚਿਤ ਆਇਆ, ਸੋ ਕਰ ਦਈਐ ਵਸਾਇਆ। ਸੁਖ ਸਾਗਰ ਗੁਰ ਪਾਇਆ, ਤਾਂ ਸਹਸਾ ਸਗਲ ਮਟਾਇਆ। ਹਰ ਕੇ ਨਾਮ ਕੀ ਵਡਿਆਏ, ਆਠ ਪਹਿਰ ਗੁਣ ਗਾਏ। ਗੁਰ ਪੂਰੇ ਤੇ ਪਾਏ। ਰਹਾਉ। ਪ੍ਰਭ ਕੀ ਅਕਥ ਕਹਾਣੀ, ਜਨ ਬੋਲੇ ਅੰਮ੍ਰਿਤ ਬਾਣੀ। ਨਾਨਕ ਦਾਸ ਵਖਾਣੀ, ਗੁਰ ਪੂਰੇ ਤੇ ਜਾਣੀ। ਪ੍ਰਭ ਕੀ ਅਕਥ ਕਹਾਣੀ, ਜਨ ਬੋਲੇ ਅੰਮ੍ਰਿਤ ਬਾਣੀ। ਨਾਨਕ ਦਾਸ ਵਖਾਣੀ, ਗੁਰ ਪੂਰੇ ਤੇ ਜਾਣੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਜਿਤਨੀਆਂ ਵੀ ਸਾਧ ਸੰਗਤਾਂ ਭਾਈ ਆਪਣੇ ਕਾਰੋਬਾਰਾਂ ਵਿੱਚ ਗੋਜੀਆਂ ਹੋਈਆਂ, ਸੋ ਮੱਘਰ ਦੇ ਮਹੀਨੇ ਨੂੰ ਮੁੱਖ ਰੱਖਦਿਆਂ ਹੋਇਆਂ ਗੁਰੂ ਘਰ ਪਹੁੰਚੇ ਹਨ। ਸੋ ਸਾਰੀ ਸੰਗਤਾਂ ਦਾ ਭਾਈ ਗੁਰੂ ਸਾਹਿਬ ਵੱਲੋਂ ਅਤੇ ਪ੍ਰਬੰਧਕਾਂ ਵੱਲੋਂ ਧੰਨਵਾਦ ਕੀਤਾ ਜਾਂਦਾ ਹੈ। ਸੋ ਗੁਰੂ ਕਿਆਂ ਦੇਗਾਂ ਵਰਤੀਆਂ ਭਾਈ, ਉਪਰੰਤ ਸਤਿਨਾਮ ਵਾਹਿਗੁਰੂ ਦਾ ਜਾਪ ਹੋਊਗਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ
ਸਤਨਾਮ ਵਾਹਿਗੁਰੂ, ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਵਾਹਿਗੁਰੂ।
ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ। ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆਪਣੇ ਸਮਾਪਤੀ ਹੋ ਚੁੱਕੀ ਆ, ਹੁਣ ਆਪਾਂ ਚੱਲੇ ਆ ਘਰ ਨੂੰ। ਸਾਰੀ ਸੰਗਤ ਆ ਰਹੀ ਆ ਪਿੱਛੇ। ਲਓ ਜੀ, ਜਿਹਨੂੰ ਵਧੀਆ ਲੱਗਿਆ ਕਮੈਂਟ ਜ਼ਰੂਰ ਕਰਿਓ ਵਾਹਿਗੁਰੂ ਲਿਖ ਕੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਉਣ ਵਾਲੀਆਂ ਵੀਡੀਓ ਜਿਹੜੀਆਂ ਸਭ ਤੋਂ ਤੁਹਾਡੇ ਕੋਲ ਪਹਿਲਾਂ ਹੁਣ ਘੰਟੀ ਵਾਲਾ ਬਟਨ ਜ਼ਰੂਰ ਨੱਪਿਓ ਹਨਾ। ਤੇ ਚਲੋ ਜੀ, ਧੰਨਵਾਦ।